ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਠੀਕ ਠਾਕ ਜੀ? ਸਵਾਗਤ ਹੈ ਤੁਹਾਡਾ Sunita cooking ਚੈਨਲ ਤੇ। ਅੱਜ ਆਪਾਂ ਬਣਾਵਾਂਗੇ ਬਹੁਤ ਹੀ ਵਧੀਆ ਤੇ ਟੇਸਟੀ ਸਾਬੂਦਾਣੇ ਦੀ ਖੀਰ। ਸਾਬੂਦਾਣੇ ਦੀ ਖੀਰ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਆਪਾਂ ਇੱਕ ਪੈਨ ਦੇ ਵਿੱਚ ਪੈਨ ਦੇ ਵਿੱਚ ਆਪਾਂ ਇਹ 'ਚ ਪਾਵਾਂਗੇ ਇੱਕ ਛੋਟੀ ਇਲਾਇਚੀ ਤੇ ਨਾਲ ਹੀ ਪਾਵਾਂਗੇ ਕੇਸਰ ਦੇ ਕੁਛ ਧਾਗੇ ਤੇ ਇਹਦੇ ਵਿੱਚ ਪਾਵਾਂਗੇ ਆਪਾਂ ਅੱਧਾ ਕਿਲੋ ਦੁੱਧ, ਠੀਕ ਹੈ ਜੀ। ਇਹਨੂੰ ਆਪਾਂ ਚੰਗੀ ਤਰ੍ਹਾਂ ਮੀਡੀਅਮ ਗੈਸ ਤੇ ਪਕਾਵਾਂਗੇ। ਤੇ ਇੱਧਰ ਦੂਜੀ ਸਾਈਡ ਆਪਾਂ ਇੱਕ ਕੜਾਹੀ ਦੇ ਵਿੱਚ ਅੱਧਾ ਚਮਚਾ ਦੇਸੀ ਘਿਓ ਦਾ ਲੈ ਕੇ ਚੰਗੀ ਤਰ੍ਹਾਂ ਆਪਾਂ ਕੜਾਹੀ ਦੇ ਨਾਲ ਇਸੇ ਤਰੀਕੇ ਨਾਲ ਨੂੰ ਲਗਾ ਦਾਂਗੇ ਕਿ ਜਦੋਂ ਆਪਾਂ ਇਹਦੇ ਵਿੱਚ ਸਾਬੂਦਾਣੇ ਨੂੰ ਪਾਵਾਂਗੇ, ਉਹ ਬਿਲਕੁਲ ਵੀ ਨੀਚੇ ਨਾ ਲੱਗੇ ਤੇ ਬਿਲਕੁਲ ਵੀ ਚਿਪ ਚਿਪਾ ਜਿਹੀ ਨਾ ਹੋਵੇ ਆਪਣੀ ਜਿਹੜੀ ਆਪਾਂ ਸਾਬੂਦਾਣੇ ਦੀ ਖੀਰ ਬਣਾ ਕੇ ਤਿਆਰ ਕਰਦੇ ਪਏ ਹਾਂ। ਕਈ ਵਾਰ ਚਿਪ ਚਿਪੀ ਜਿਹੀ ਆਪਣੀ ਖੀਰ ਬਣ ਕੇ ਤਿਆਰ ਹੁੰਦੀ, ਜੋ ਕਿ ਬਿਲਕੁਲ ਵੀ ਵਧੀਆ ਨਹੀਂ ਲੱਗਦੀ ਖਾਣ ਦੇ ਵਿੱਚ। ਤੁਸੀਂ ਇਸ ਤਰੀਕੇ ਨਾਲ ਬਣਾਇਓ, ਬਿਲਕੁਲ ਵੀ ਚਿਪਚਿਪੀ ਜਿਹੀ ਨਹੀਂ ਬਣੂਗੀ ਤੇ ਬਹੁਤ ਹੀ ਖਿਲੀ ਖਿਲੀ ਬਣ ਕੇ ਸਾਬੂਦਾਣੇ ਦੀ ਇਹ ਖੀਰ ਬਣਾ ਕੇ ਤਿਆਰ ਕਰਾਂਗੇ ਆਪਾਂ ਤੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਊਗੀ। ਲਓ ਜੀ, ਮੀਡੀਅਮ ਗੈਸ ਤੇ ਆਪਾਂ ਨੂੰ ਹੁਣ ਚੰਗੀ ਤਰ੍ਹਾਂ ਪਕਾਵਾਂਗੇ ਇੱਕ ਦੋ ਮਿੰਟ, ਜਿੰਨਾ ਚਿਰ ਇਹਦਾ ਕਲਰ ਬਿਲਕੁਲ ਸਾਫ਼ ਨਹੀਂ ਹੋ ਜਾਂਦਾ ਹੈਗਾ। ਮੇਰੇ ਕਹਿਣ ਦਾ ਮਤਲਬ ਟਰਾਂਸਫਰ ਨਹੀਂ ਹੋ ਜਾਂਦਾ ਹੈਗਾ। ਜਦੋਂ ਆਪਾਂ ਇਹਨੂੰ ਪਕਾਵਾਂਗੇ ਤਾਂ ਕਲਰ ਬਿਲਕੁਲ ਚੇਂਜ ਹੋ ਜਾਣਾ ਹੈਗਾ, ਆਰ ਪਾਰ ਦਿਸਣ ਵਾਂਗੂ ਆਪਣੇ ਦਾਣੇ ਲੱਗਣ ਲੱਗ ਜਾਣੇ ਬਿਲਕੁਲ ਇੱਕ ਪਾਣੀ ਦੀ ਤਰ੍ਹਾਂ, ਤੇ ਬਹੁਤ ਵਧੀਆ ਆਪਣੀ ਸਾਬੂਦਾਣੇ ਦੀ ਖੀਰ ਬਣ ਕੇ ਤਿਆਰ ਹੋਊਗੀ। ਲਓ ਜੀ, ਨਾਲ ਦੀ ਨਾਲ ਆਪਾਂ ਇਹਨੂੰ ਐਂ ਹਿਲਾਉਂਦੇ ਰਵਾਂਗੇ ਤੇ ਗੈਸ ਆਪਣਾ ਬਿਲਕੁਲ ਲੋ ਆ, ਗੈਸ ਨੂੰ ਆਪਾਂ ਬਿਲਕੁਲ ਵੀ ਤੇਜ਼ ਨਹੀਂ ਕਰਨਾ ਹੈਗਾ। ਤੇ ਬਹੁਤ ਵਧੀਆ ਇੰਨੀ ਟੇਸਟੀ ਖੀਰ ਬਣ ਕੇ ਤਿਆਰ ਹੁੰਦੀ ਹੈ, ਇਹਨੂੰ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ, ਬਹੁਤ ਛੇਤੀ ਬਣ ਕੇ ਤਿਆਰ ਹੋ ਜਾਂਦੀ ਹੈ। ਲਓ ਜੀ, ਤੁਸੀਂ ਦੇਖ ਸਕਦੇ ਹੋ ਸਾਬੂਦਾਨੇ ਦਾ ਆਪਣਾ ਕਲਰ ਵੀ ਚੇਂਜ ਹੋ ਚੁੱਕਿਆ ਹੈ, ਬਿਲਕੁਲ ਇਸ ਤਰੀਕੇ ਦਾ ਹੀ ਆਪਾਂ ਨੂੰ ਚਾਹੀਦਾ ਸੀ ਤੇ ਇਹ ਬਣ ਕੇ ਵੀ ਤਿਆਰ ਹੋ ਚੁੱਕਿਆ। ਇਹਨੂੰ ਆਪਾਂ ਅੱਧ ਕੱਚੇ ਥੋੜ੍ਹਾ ਜ਼ਿਆਦਾ ਹੀ ਪਕਾਇਆ, ਠੀਕ ਹੈ ਜੀ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਦੁੱਧ, ਜਿਹੜਾ ਆਪਾਂ ਸਾਈਡ ਤੇ ਬਣਾ ਕੇ ਰੱਖਿਆ ਹੋਇਆ ਸੀ। ਲਓ ਜੀ, ਸਾਰੇ ਦੁੱਧ ਨੂੰ ਵੀ ਆਪਾਂ ਹੁਣ ਸਾਬੂਦਾਨੇ ਦੇ ਵਿੱਚ ਐਡ ਕਰ ਦਾਂਗੇ। ਜਦੋਂ ਤੁਸੀਂ ਇਸ ਤਰੀਕੇ ਨਾਲ ਇਹਨੂੰ ਖੀਰ ਨੂੰ ਬਣਾ ਕੇ ਤਿਆਰ ਕਰੋਗੇ ਨਾ, ਤੇ ਬਿਲਕੁਲ ਵੀ ਖਾਣ ਵੇਲੇ ਖਰਾਬ ਨਹੀਂ ਲੱਗੂਗੀ, ਤੁਹਾਨੂੰ ਬਹੁਤ ਜ਼ਿਆਦਾ ਟੇਸਟੀ ਲੱਗੂਗੀ ਤੇ ਤੁਹਾਡਾ ਖਾਣ ਨੂੰ ਵੀ ਵਾਰ-ਵਾਰ ਜੀ ਕਰੂਗਾ। ਜੇ ਤੁਸੀਂ ਸਿੱਧਾ ਹੀ ਇਹਨੂੰ ਦੁੱਧ ਦੇ ਵਿੱਚ ਉਬਾਲੋਗੇ ਤੇ ਉਹ ਬਿਲਕੁਲ ਵੀ ਵਧੀਆ ਬਣ ਕੇ ਨਹੀਂ ਤਿਆਰ ਹੋਣੀਗੀ। ਤੇ ਹੁਣ ਮੀਡੀਅਮ ਗੈਸ ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਦੁੱਧ ਦੇ ਵਿੱਚ ਪਕਾਉਣਾ ਹੈਗਾ ਤਾਂ ਕਿ ਇਹਦਾ ਟੇਸਟ ਬਹੁਤ ਵਧੀਆ ਕਰੀਮੀ ਜਿਹਾ ਤੇ ਬਹੁਤ ਹੀ ਟੇਸਟੀ ਆਵੇ। ਇਸ ਤਰੀਕੇ ਦੇ ਨਾਲ ਆਪਾਂ ਇਹਨੂੰ ਨਾਲ ਦੀ ਨਾਲ ਹਿਲਾਉਂਦੇ ਰਵਾਂਗੇ। ਲਓ ਜੀ, ਆਪਾਂ ਤੁਹਾਨੂੰ ਪਹਿਲਾਂ ਵੀ ਸਾਬੂਦਾਨੇ ਦੀ ਰੈਸਿਪੀ ਦਿੱਤੀ ਹੈ, ਤੁਸੀਂ ਚੈਨਲ ਤੇ ਜਾ ਕੇ ਜ਼ਰੂਰ ਦੇਖਿਓ ਤੇ ਤੁਸੀਂ ਹਰ ਇੱਕ ਵੀਡੀਓ ਆਪਣੀ ਜ਼ਰੂਰ ਦੇਖਿਆ ਕਰੋ, ਕਿਉਂਕਿ ਆਪਾਂ ਜੋ ਜੋ ਵੀ ਦਿਖਾਉਂਦੇ ਬਿਲਕੁਲ ਰੀਅਲ ਦਿਖਾਉਂਦੇ ਹਾਂ। ਆਪਾਂ ਤੁਹਾਨੂੰ ਹਰ ਵਾਰ ਇਹੀ ਕਹਿੰਦੇ ਹਾਂ ਕਿ ਆਪਾਂ ਬਹੁਤ ਵਧੀਆ ਤੁਹਾਨੂੰ ਇਹ ਖੀਰ ਬਣਾ ਕੇ ਤਿਆਰ ਕਰਕੇ ਦਿਖਾ ਰਹੇ ਹਾਂ, ਤੁਸੀਂ ਇੱਕ ਵਾਰੀ ਮੇਰੇ ਤਰੀਕੇ ਨਾਲ ਜ਼ਰੂਰ ਬਣਾਇਓ। ਲਓ ਜੀ, ਇਹਨੂੰ ਇਸੇ ਤਰੀਕੇ ਨਾਲ ਆਪਾਂ ਹੁਣ ਮੀਡੀਅਮ ਗੈਸ ਤੇ ਚੰਗੀ ਤਰ੍ਹਾਂ ਪਕਾਈ ਜਾਵਾਂਗੇ ਤੇ ਬਹੁਤ ਵਧੀਆ ਜਦੋਂ ਆਪਣੀ ਬਣ ਕੇ ਤਿਆਰ ਹੋ ਗਈ, ਉਸ ਤੋਂ ਬਾਅਦ ਹੀ ਆਪਾਂ ਇਹਦੇ ਵਿੱਚ ਪਾਵਾਂਗੇ ਖੰਡ।
ਲਓ ਜੀ, ਬਹੁਤ ਵਧੀਆ ਆਪਣੀ ਖੀਰ ਬਣ ਕੇ ਤਿਆਰ ਹੁੰਦੀ ਪਈ, ਤੁਸੀਂ ਦੇਖ ਸਕਦੇ। ਇਹਨੂੰ ਸਾਰੇ ਨੂੰ ਆਪਾਂ ਮੀਡੀਅਮ ਗੈਸ ਤੇ ਪਕਾਇਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਖੰਡ। ਆਪਾਂ ਪੰਜ ਛੇ ਚਮਚੇ ਇਹਦੇ ਵਿੱਚ ਖੰਡ ਦੇ ਪਾਏ ਆ। ਜੇ ਤੁਸੀਂ ਚਾਹੋ ਤਾਂ ਮਿੱਠਾ ਵੱਧ ਘੱਟ ਆਪਣੇ ਹਿਸਾਬ ਨਾਲ ਕਰ ਸਕਦੇ ਹੋ, ਕਿਉਂਕਿ ਜਦੋਂ ਆਪਾਂ ਇਹਨੂੰ ਠੰਡਾ ਕਰਕੇ ਫਰਿੱਜ 'ਚ ਰੱਖਾਂਗੇ ਨਾ, ਉਦੋਂ ਥੋੜ੍ਹੀ ਜਿਹੀ ਮਿਠਾਸ ਆਪਾਂ ਨੂੰ ਘੱਟ ਹੀ ਲੱਗੂਗੀ। ਇਸ ਕਰਕੇ ਤੁਸੀਂ ਥੋੜ੍ਹਾ ਜਿਹਾ ਮਿੱਠਾ ਜ਼ਿਆਦਾ ਹੀ ਐਡ ਕਰੋ। ਠੰਡਾ ਹੋਣ ਤੋਂ ਬਾਅਦ ਹਰ ਇੱਕ ਚੀਜ਼ ਦੀ ਮਿਠਾਸ ਥੋੜ੍ਹੀ ਜਿਹੀ ਘੱਟ ਜਾਂਦੀ ਹੈ, ਇਸ ਕਰਕੇ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਖੰਡ ਜ਼ਿਆਦਾ ਹੀ ਰੱਖੀ ਹੈ। ਲਓ ਜੀ, ਹੁਣ ਆਪਾਂ ਇਹਨੂੰ ਰੱਖ ਦਾਂਗੇ ਠੰਡੀ ਕਰਕੇ, ਫਰਿੱਜ 'ਚ ਰੱਖਤੀ ਸੀ। ਦੇਖੋ ਜੀ, ਪੰਜ ਛੇ ਘੰਟੇ 'ਚ ਬਿਲਕੁਲ ਠੰਡੀ ਹੋ ਚੁੱਕੀ ਤੇ ਬਹੁਤ ਹੀ ਵਧੀਆ ਟੇਸਟੀ ਰਾਬੜੀ ਵਰਗੀ ਇਹ ਤਿਆਰ ਹੋ ਚੁੱਕੀ ਹੈ, ਬਿਲਕੁਲ ਕਰੀਮੀ। ਤੇ ਹੁਣ ਆਪਾਂ ਇਹਦੇ ਉੱਤੇ ਪਾਵਾਂਗੇ ਥੋੜ੍ਹੇ ਜਿਹੇ ਡਰਾਈ ਫਰੂਟ। ਡਰਾਈ ਫਰੂਟ ਜਿਹੜੇ ਤੁਹਾਨੂੰ ਪਸੰਦ ਹੈ, ਤੁਸੀਂ ਉਹੀ ਐਡ ਕਰ ਸਕਦੇ ਹੋ। ਬਹੁਤ ਹੀ ਵਧੀਆ ਤੇ ਟੇਸਟੀ ਇਹ ਖੀਰ ਬਣ ਕੇ ਤਿਆਰ ਹੋਈ ਹੈ ਸਾਬੂਦਾਨੇ ਦੀ ਤੇ ਬਹੁਤ ਹੀ ਠੰਡੀ ਠਾਰ। ਗਰਮੀਆਂ ਦੇ ਵਿੱਚ ਤੁਸੀਂ ਘਰ ਦੇ ਵਿੱਚ ਜ਼ਰੂਰ ਬਣਾਓ, ਆਪਣੇ ਬੱਚਿਆਂ ਨੂੰ ਖਵਾਓ, ਬਹੁਤ ਵਧੀਆ ਲੱਗਦੀ ਹੈ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਤੁਸੀਂ ਜ਼ਰੂਰ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ ਤਾਂ ਕਿ ਤੁਹਾਡੇ ਲਈ ਨਵੀਆਂ ਨਵੀਆਂ ਵੀਡੀਓ ਲੈ ਕੇ ਅਸੀਂ ਹਾਜ਼ਰ ਹੋਈਏ। ਓਕੇ ਜੀ, thank you, bye.